ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੇ ਕੰਟਰੀਆਂ ਵਿੱਚ ਬੈਠ ਕੇ ਵੇਖਦੀਆਂ, ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਹੁਤ ਸਾਰਾ ਪਿਆਰ ਵੀ ਭੇਜ ਦਿਓ। ਜਿਹੜੀਆਂ ਭੈਣਾਂ ਬਿਲਕੁਲ ਨਵੀਆਂ, ਜਿਨ੍ਹਾਂ ਨੂੰ ਜਮਾਂ ਸਿਲਾਈ ਕਟਾਈ ਨਹੀਂ ਆਉਂਦੀ, ਉਹ ਚੈਨਲ ਨੂੰ ਪੂਰਾ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਕੋਈ ਵੀ ਮੈਂ ਸਿਲਾਈ ਦੀ ਵੀਡੀਓ ਪਾਵਾਂ ਜਾਂ ਕਟਾਈ ਦੀ ਵੀਡੀਓ ਪਾਵਾਂ ਤਾਂ ਤੁਹਾਡੇ ਕੋਲ ਨਾਲ ਦੀ ਨਾਲ ਆ ਜਾਇਆ ਕਰੇ। ਜੇ ਇਸ ਤਰ੍ਹਾਂ ਨਹੀਂ ਕਰਨਾ ਆਉਂਦਾ ਤੁਹਾਨੂੰ, ਤਾਂ ਮੇਰਾ WhatsApp number ਨੀਚੇ ਪਾਇਆ ਹੁੰਦਾ, ਉਹਦੇ ਉੱਪਰ ਹਾਈ ਲਿਖ ਕੇ ਭੇਜ ਦਿਆ ਕਰੋ, ਤੇ ਫਿਰ ਮੈਂ ਤੁਹਾਨੂੰ ਉਹ ਗਰੁੱਪ ਦੇ ਵਿੱਚ ਇੱਕ ਪਾ ਦੂੰਗਾ, ਉਹਦੇ ਵਿੱਚ ਤੁਹਾਡੇ ਕੋਲ ਸਾਰੀਆਂ ਵੀਡੀਓ ਆਪਦੀ ਆਪ ਆਉਣ ਲੱਗ ਜਾਣਗੀਆਂ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਲੇਡੀ ਸੂਟ ਦੀ ਸਲਵਾਰ ਦਾ ਹੈਗਾ। ਕਮੀਜ਼ ਮੈਂ ਇਹਦੀ ਕੱਟਤੀ ਸੀਗੀ ਤੇ ਸਲਵਾਰ ਵੱਖਰੀ ਆ, ਹਨਾ, ਮੈਚਿੰਗ ਸੂਟ ਸੀਗਾ ਇਹ। ਸਲਵਾਰ ਦਾ ਇੱਕ ਵਾਰੀ ਨਾਪ ਦੇ ਹੋਏ, ਬਹੁਤ ਸਾਰੀਆਂ ਭੈਣਾਂ ਨੂੰ ਹਜੇ ਤੱਕ ਨਹੀਂ ਸਮਝ ਆਈ ਵੀ ਕਿਵੇਂ ਹਨਾ ਕੱਟਣੀ ਹੈ। 33 ਸਲਵਾਰ ਤਿਆਰ ਆ ਸਣੇ ਬੈਲਟ ਦੇ, ਬੈਲਟ 15 ਤੇ ਜਿਹੜੀ ਮੂਹਰੀ ਆ ਉਹ 7 ਇੰਚ ਆ, ਯਾਨੀ ਕਿ 14 ਇੰਚ, ਠੀਕ ਆ। ਕੱਪੜਾ ਆਪਣੇ ਕੋਲੇ 2.5 ਮੀਟਰ ਆ, ਜਿਹੜਾ ਕੱਪੜਾ ਆਪਣੇ ਕੋਲੇ ਉਹ 2.5 ਮੀਟਰ ਆ। ਲੰਬਾਈ ਘੱਟ ਹੋਣ ਕਰਕੇ ਇਸ ਜਿਹੜੀ ਭੈਣ ਦੀ ਸਲਵਾਰ ਆ ਉਹ 2.5 ਮੀਟਰ 'ਚ ਬਣ ਜੂ, 3 ਮੀਟਰ ਵਾਲੀ ਕਾਟ ਕੱਟ ਕੇ। ਤੇ ਆਹ ਲਓ, ਦੋਨੇ ਲੜ ਆਪਾਂ ਪਹਿਲਾਂ ਇੱਕੋ ਜਿਹੇ ਕਰ ਲਏ। ਕੰਨੀ ਮੈਂ ਤੁਹਾਨੂੰ ਹਮੇਸ਼ਾ ਹੀ ਦੱਸਦਾ ਹੁੰਦਾ ਵੀ ਲਾਉਣੀ ਆਪਾਂ। ਜਿਹੜੀਆਂ ਭੈਣਾਂ ਨੂੰ ਸਮਝ ਨਹੀਂ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ, ਤਾਂ ਕਿ ਮੈਂ ਹੋਰ ਬਰੀਕੀ ਨਾਲ ਤੁਹਾਨੂੰ ਸਮਝਾ ਸਕਾਂ। ਹੁਣ ਮੈਨੂੰ ਉਹ 'ਚ ਪਤਾ ਨਹੀਂ ਲੱਗਦਾ ਤੁਹਾਨੂੰ ਸਮਝ ਆ ਗਈ ਜਾਂ ਨਹੀਂ ਆਈ, ਹਨਾ, ਤਾਂ ਕਰਕੇ ਕਹਿਣਾ ਕਮੈਂਟ ਜ਼ਰੂਰ ਕਰਿਆ ਕਰੋ, ਫਿਰ ਪਤਾ ਲੱਗਦਾ ਰਹਿੰਦਾ ਵੀ ਨਹੀਂ ਸਮਝ ਆਈ ਤਾਂ ਕਿੱਥੋਂ ਨਹੀਂ ਆਈ, ਕਿਵੇਂ ਨਹੀਂ ਆਈ, ਹਨਾ, ਹੋਰ ਬਰੀਕ ਸਮਝਾ ਦੂੰਗਾ। ਆਹ ਦੇਖੋ, ਜਿਹੜਾ ਮੈਂ 6 ਇੰਚ ਬੈਲਟ ਦਾ ਕੱਢਦਾ ਹਾਂ ਉੱਪਰ, ਇਹਦੇ ਵਿੱਚੋਂ ਨੇਫਾ ਮੁੜ ਜੂਗਾ, ਕੁਛ ਇਹਦੇ ਵਿੱਚੋਂ ਬਲਾਂ 'ਚ ਆ ਜਾਊਗਾ, ਹਨਾ। ਤਾਂ ਬਣ ਕਰਕੇ ਤੁਹਾਡੀ ਸਲਵਾਰ ਜਿਹੜੀ ਆ ਉਹ 33.5 ਰਹੂਗੀ ਪਹੁੰਚੇ ਲਾਉਣ ਤੋਂ ਪਹਿਲਾਂ, ਅੱਧਾ ਇੰਚ ਸਿਲਾਈ ਦੇ ਵਿੱਚ ਮਾਰਜ ਆ ਜਾਊਗਾ। ਹੁਣ 33 ਸਲਵਾਰ ਆਪਾਂ ਕਿੰਨੀ ਰੱਖਣੀ? 36, 36, 36.5 ਰੱਖ ਲੈਂਦੇ ਹਾਂ, ਠੀਕ ਆ। ਤੇ ਮੂਹਰੀ ਹੈਗੀ 14, 7 ਦੂਣੀ 14, ਆਪਾਂ ਕਿੰਨੀ ਰੱਖਾਂਗੇ? 12। 2 ਇੰਚ ਮੂਹਰੀ ਘੱਟ ਪਾਇਆ ਕਰੋ, ਫਿਰ ਪਹੁੰਚੇ ਜਿਹੜੇ ਉਹ ਘੁੰਮਦੇ ਨਹੀਂ। ਨਹੀਂ ਕਈ ਵਾਰੀ ਕੀ ਹੁੰਦਾ, ਪਹੁੰਚੇ ਆਪਣੇ ਘੁੰਮਣ ਲੱਗ ਜਾਂਦੇ, ਆਪਾਂ ਸਿੱਧੇ ਖੜੇ ਆ, ਪਹੁੰਚਾ ਟੇਢਾ ਹੋ ਜਾਂਦਾ ਹੈ। ਇੱਥੋਂ ਵੀ 12, ਇੱਥੋਂ ਵੀ 12। ਸਕੇਲ ਫੱਟੀ ਤੇ ਪੈਂਟ ਕੱਟਣ ਵਾਲੀ ਫੱਟੀ ਜ਼ਰੂਰ ਘਰੇ ਦੋਨੇ ਫੱਟੀਆਂ ਲਿਆ ਕੇ ਰੱਖਣੀਆਂ, ਜਿਹੜੀਆਂ ਭੈਣਾਂ ਕੰਮ ਕਰਨ ਦਾ ਸ਼ੌਂਕ ਰੱਖਦੀਆਂ ਨਾ। ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗਦਾ, ਉਹ ਮੇਰੇ ਤੋਂ ਸਕਰੀਨਸ਼ਾਟ ਮੰਗਵਾ ਲਿਆ ਕਰੋ ਦੋਨੇ ਫੱਟੀਆਂ ਦੇ, ਕਿਉਂਕਿ ਘੱਟ ਸ਼ੇਪ ਵਾਲੇ ਵੀ ਆਉਂਦੇ, ਉਹ ਆਪਣੇ ਕੰਮ ਦੀ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ 'ਚ ਦੱਸਿਆ ਨਾ ਵੀ ਉਹ ਜਿਹੜੀ ਫੱਟੀ ਆਪਣੇ ਕੰਮ ਦੀ ਨਹੀਂ, ਆਪਾਂ ਨੂੰ ਇੰਨੀ ਸ਼ੇਪ ਵਾਲੀ ਫੱਟੀ ਚਾਹੀਦੀ ਹੈ ਪੂਰੀ। ਪੈਂਟ ਕੱਟਣ ਵਾਲੀ ਫੱਟੀ ਕਹਿ ਦਿਆ ਕਰੋ ਜਦੋਂ ਦੁਕਾਨ ਤੇ ਜਾਂਦੇ ਹੋ ਨਾ ਵੀ ਸਾਨੂੰ ਪੈਂਟ ਕੱਟਣ ਵਾਲੀ ਫੱਟੀ ਦੇ ਦਿਓ।
ਲਓ ਜੀ, ਕੰਨੀ ਆਪਾਂ ਨਾਲ ਦੀ ਨਾਲ। ਹੁਣ ਆਪਾਂ ਇੱਕ ਵਾਰੀ ਫਿਰ ਚੈੱਕ ਕਰਾਂਗੇ ਦੁਬਾਰੇ। 6 ਇੰਚ ਫੀਤਾ ਫਿਰ ਕੱਢਾਂਗੇ ਆਪਾਂ ਉੱਪਰ, ਦੇਖੋ ਧਿਆਨ ਦੇ ਨਾਲ ਪੂਰਾ 6 ਇੰਚ ਫੀਤਾ ਕੱਢ ਲਿਆ। ਸਲਵਾਰ ਦੀ ਲੰਬਾਈ ਕਿੰਨੀ ਆ? 33, 33 ਤੇ 3 36। ਹਲੋ, ਇੱਥੋਂ ਹਲਕਾ ਜਿਹਾ ਆਪਾਂ ਮੂਹਰੋਂ ਚੱਕਾਂਗੇ। ਕੀ ਹੁੰਦਾ ਵੀ ਕਈ ਵਾਰੀ ਸਲਵਾਰ ਆਪਣੀ ਮੂਹਰ ਨੂੰ ਡਿੱਗਣ ਲੱਗ ਜਾਂਦੀ ਆ। ਇਹ ਮੂਹਰ ਨੂੰ ਨਾ ਡਿੱਗੇ, ਆਹ ਪਾਸਾ ਉੱਪਰਲਾ ਬਾਲਾਂ ਵਾਲਾ ਤੇ ਆਹ ਪਾਸਾ ਪੌਂਚੇ ਵਾਲਾ, ਐਂ ਟੱਕ ਲਾ ਲਿਆ ਕਰੋ, ਭੁਲੇਖਾ ਲੱਗ ਜਾਂਦਾ ਨਹੀਂ ਤਾਂ ਕਈ ਵਾਰੀ। ਪੌਂਚੇ ਆਪਣੇ ਕੱਟੇ ਗਏ ਨਾ, ਜਿਹਨੂੰ ਤੁਸੀਂ ਫੱਟੇ ਕਹਿੰਦੇ ਹੋ, ਮੈਂ ਪੌਂਚੇ ਕਹਿੰਦਾ ਹਨਾ। ਹੁਣ ਆਪਾਂ ਇੱਥੋਂ ਨਾਲ ਦੀ ਨਾਲ ਬੈਲਟ ਕੱਟ ਦਾਂਗੇ। ਇਸ ਭੈਣ ਦੀ ਜਿਹੜੀ ਬੈਲਟ ਆ ਉਹ 25 ਇੰਚ ਆ, ਆਪਾਂ ਰੱਖਾਂਗੇ 26 ਇੰਚ, 1 ਇੰਚ ਵੱਧ ਇੱਥੋਂ, 25 ਤੇ 1 26। ਤੇ ਬੈਲਟ ਜਿਹੜੀ ਚੌੜੀ ਆ ਉਹ ਰੱਖਾਂਗੇ ਆਪਾਂ 6.5, 6.5, 6.5। ਜੇ ਕਿਸੇ ਭੈਣ ਨੂੰ ਮੇਰੇ ਵਾਲੀ ਕਾਟ ਦੀ ਸਮਝ ਨਹੀਂ ਆਉਂਦੀ, ਫਿਰ ਤੁਹਾਡੀ ਕਾਟ ਜਿਵੇਂ ਤੁਸੀਂ ਕੱਟਦੇ ਹੋ, ਜੇ ਸਲਵਾਰ ਦਾ ਨਾਪ ਉਵੇਂ ਸਹੀ ਆ ਜਾਂਦਾ ਫਿਰ ਤੁਸੀਂ ਉਵੇਂ ਕੱਟ ਲਿਆ ਕਰੋ ਹਨਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ। ਮੇਨ ਤਾਂ ਆਪਾਂ ਨੂੰ ਫਿਟਿੰਗ ਸਹੀ ਆਉਣੀ ਜ਼ਰੂਰੀ ਹੁੰਦੀ ਹੈ। ਬਾਕੀ ਮੈਂ ਹਰ ਇੱਕ ਵੀਡੀਓ 'ਚ ਦੱਸ ਦਿੰਦਾ ਵੀ ਕਿਸੇ ਵੀ ਭੈਣ ਨੇ ਦਿਨੇ ਫੋਨ ਨਹੀਂ ਕਰਨਾ, ਸ਼ਾਮ ਨੂੰ ਤੁਸੀਂ 8 ਵਜੇ ਤੋਂ ਬਾਅਦ ਫੋਨ ਕਰਿਆ ਕਰੋ ਕਿਰਪਾ ਕਰਕੇ, ਜ਼ਰੂਰੀ ਬੇਨਤੀ ਹੈ ਇਹ। ਸ਼ਾਮ ਨੂੰ 8 ਵਜੇ ਤੋਂ ਬਾਅਦ ਜਦੋਂ ਮਰਜ਼ੀ ਤੁਸੀਂ ਫੋਨ ਕਰ ਸਕਦੇ ਹੋ, ਦਿਨੇ ਨਾ ਕਰਿਆ ਕਰੋ ਫੋਨ। ਦਿਨੇ ਵੀ ਤੁਸੀਂ WhatsApp ਦੇ ਉੱਪਰ ਮੈਸੇਜ ਛੱਡ ਸਕਦੇ ਹੋ, ਜਦੋਂ ਮੇਰਾ ਟਾਈਮ ਲੱਗਦਾ ਫਿਰ ਮੈਂ ਉਹਨੂੰ ਸੀਨ ਕਰਕੇ ਉਹਦਾ ਜਵਾਬ ਦਿੰਦਾ ਰਹਿੰਦਾ ਹੁੰਦਾ ਗਾ। ਆਹ ਸਾਰਾ ਕੱਪੜਾ ਆਪਣੇ ਦੂਹਰਾ ਕਰ ਲਿਆ। ਸਲਵਾਰ ਇਹ ਤਾਂ ਨਿਕਲ ਗਈ ਕਿਉਂਕਿ ਸਲਵਾਰ ਦੀ ਲੰਬਾਈ ਜਿਹੜੀ ਉਹ 33 ਇੰਚ ਹੀ ਆ। ਜੇ ਇਹਦੀ ਲੰਬਾਈ ਭੈਣ ਦੀ 37 ਹੁੰਦੀ ਫਿਰ ਨਹੀਂ ਸੀ ਇੰਨੀ ਨਿਕਲਣੀ। ਹਲੋ, ਸਾਰਾ ਕੱਪੜਾ ਆਪਣਾ ਦੂਹਰਾ ਕਰ ਲਿਆ। ਹੁਣ ਪਹਿਲਾਂ ਆਪਾਂ ਕੰਨੀ ਕੱਟ ਦਾਂਗੇ ਇਹਦੀ। ਉਸੇ ਤਰ੍ਹਾਂ 6 ਇੰਚ ਫੀਤਾ ਕੱਢਾਂਗੇ ਉੱਪਰ, 6 ਇੰਚ ਕੱਢ ਲੈਣਾ ਫੀਤਾ ਉੱਪਰ। ਸਲਵਾਰ ਕਿੰਨੀ ਹੈ? 33 ਤੇ 3 36, ਆਪਾਂ ਨੂੰ 36 ਤੇ ਚਾਹੀਦਾ ਸੀ। 2-2.5 ਇੰਚ ਆਪਾਂ ਅੱਡੀਆਂ ਕੰਨੀਓਂ ਡਾਊਨ ਕਰਦੇ ਹੁੰਦੇ ਆ ਤਾਂ ਕਿ ਅੱਡੀਆਂ ਚੱਕੀਆਂ ਨਾ ਜਾਵੇ ਸਲਵਾਰ ਅੱਡੀਆਂ ਤੋਂ, ਠੀਕ ਆ। ਦੁਬਾਰੇ ਫੇਰ ਇੱਕ ਵਾਰੀ ਦੱਸਦਾ, 6 ਇੰਚ ਫੀਤਾ ਕੱਢਿਆ, ਸਲਵਾਰ ਦੀ ਲੰਬਾਈ 33 ਆ, ਆਪਾਂ ਕਿੰਨੀ ਰੱਖੀ? 36। ਜੇ ਤੁਸੀਂ ਆਹ 2.5 ਇੰਚ ਨਹੀਂ ਚੱਕਣਾ ਤਾਂ 36 ਰੱਖ ਸਕਦੇ ਹੋ, ਜੇ ਚੱਕਣਾ ਫਿਰ 2.5 ਇੰਚ ਇਸ ਤੋਂ ਵੱਧ ਰੱਖਣਾ ਉਹਨੇ ਬਾਅਦ। ਤੇ ਇੱਧਰ ਨੂੰ ਹੁਣ ਪਾਵਾਂਗੇ ਆਪਾਂ 2 ਇੰਚ, ਇੱਕ ਟਾਕਾ ਆਪਾਂ ਇੱਥੇ ਲਾਵਾਂਗੇ। ਹਾਂ, ਇਸੇ ਤਰ੍ਹਾਂ ਐ ਪਾਸਾ ਘੁਮਾ ਲੈਣਾ।
ਜਿੱਥੋਂ ਵੀ ਕਿਤੋਂ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਮੈਨੂੰ ਦੱਸਿਆ ਕਰੋ, ਹਨਾ, ਵੀ ਬਈ ਆਹ ਚੀਜ਼ ਦੀ ਸਾਨੂੰ ਸਮਝ ਆਈ ਨਹੀਂ ਹੈਗੀ, ਚੰਗੀ ਤਰ੍ਹਾਂ ਸਮਝਾਓ ਨਾ। ਇਹਦੀ ਵੀ ਆਪਾਂ ਇੱਕ ਵਾਰੀ ਕੰਨੀ ਕੱਢ ਦਾਂਗੇ ਸਾਰੀ। ਆਹ ਲਓ, 6 ਇੰਚ ਫੀਤਾ ਕੱਢ ਲਿਆ ਆਪਾਂ, ਛੋਟੇ ਲੜ ਤੋਂ ਕੱਢਿਆ ਦੇਖੋ, ਐ ਨਾ ਛੋਟੇ ਤੋਂ। ਸਲਵਾਰ ਦੀ ਲੰਬਾਈ ਹੈਗੀ 33 ਤੇ 3 36, 2.5 ਇੰਚ ਵੱਧ ਲਾ ਲਿਆ ਆਪਾਂ, ਇਧਰੋਂ 2 ਇੰਚ। ਲਓ ਜੀ, ਇੱਥੋਂ ਫੜ ਕੇ ਐ ਐ ਫੜ ਲੈਣਾ ਤੇ ਇਧਰੋਂ ਇਸ ਤਰ੍ਹਾਂ ਫੜ ਲੈਣਾ। ਲਓ ਜੀ, ਚਾਰੇ ਪੱਲੇ ਇੱਕੋ ਜਿਹੇ ਕਰ ਲਏ। ਜੇ ਆਪਣਾ ਲਾਈਨਿੰਗ ਵਾਲਾ ਹੁੰਦਾ ਸੂਟ ਇਹ, ਫਿਰ ਇਹਨੂੰ ਸਟੈਪ ਕਰ ਲਿਆ ਕਰੋ, ਵੱਜ ਜਾਂਦਾ ਫਿਰ ਸੌਖਾ ਕੱਟਿਆ ਜਾਂਦਾ ਹਨਾ। ਇਧਰੋਂ ਆਪਾਂ ਇੱਕੋ ਜਿਹਾ ਕਰ ਲੈਂਦੇ, ਇੱਥੋਂ ਤੱਕ ਸਾਰੀ ਬਾਅਦ ਘੱਟ ਉੱਪਰ ਚਲੀ ਗਈ, ਐਂ ਝਟਕਾ ਦੇ। ਬਾਕੀ ਜੇ ਕਿਸੇ ਭਾਈ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਆ ਤਾਂ ਉਹ ਤੁਸੀਂ ਮੇਰਾ ਐਡਰੈਸ ਲੈ ਕੇ ਉਹ ਤੇ ਕੋਰੀਅਰ ਕਰਵਾ ਦਿਆ ਕਰੋ, ਨਾਲ ਨਾਪ ਭਾਵੇਂ ਫੋਨ ਤੇ ਲਿਖਾ ਦਿਆ ਕਰੋ, ਭਾਵੇਂ ਨਾਪ ਭੇਜ ਦਿਆ ਕਰੋ। ਕਿਸੇ ਪਿੰਡ ਦੇ ਵਿੱਚੋਂ ਤੁਸੀਂ ਕੱਪੜੇ ਸਾਡੇ ਕੋਲ ਭੇਜਣੇ ਚਾਹੁੰਦੇ ਹੋ ਤਾਂ ਮੇਰਾ ਐਡਰੈਸ ਲੈ ਕੇ ਉਹਦੇ ਉੱਪਰ ਕੱਪੜਾ ਲੈ ਕੇ ਤੁਸੀਂ ਕੋਰੀਅਰ ਕਰਵਾ ਦਿਆ ਕਰੋ, ਠੀਕ ਆ। ਭਾਵੇਂ ਕੁੜਤਾ ਪਜਾਮਾ, ਜੇ ਸਾਡੇ ਤੋਂ ਕੱਪੜਾ ਲੈ ਕੇ ਕੁੜਤੇ ਪਜਾਮੇ ਸਿਲਾਈ ਕਰਾਉਣੇ ਆ ਤਾਂ ਕੱਪੜੇ ਦੀਆਂ ਫੋਟੋਆਂ ਮੰਗਵਾ ਲਿਆ ਕਰੋ। ਕੰਮ ਧੰਦੇ ਵਾਲੇ ਬਣਾਉਣੇ ਆ ਜਾਂ ਆਉਣ ਜਾਣ ਵਾਲੇ ਚਿੱਟੇ ਸੂਟ ਬਣਾਉਣੇ ਆ ਕੋਈ ਮਹਿੰਗੇ, ਜਾਂ ਆਪਾਂ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਭੇਜਣੇ ਆ ਕੱਪੜੇ, ਉਹ ਸਾਰਾ ਪ੍ਰਬੰਧ ਆਪਣੇ ਕੋਲ ਹੈਗਾ। ਤੁਸੀਂ ਬਸ ਕੱਪੜੇ ਦਾ ਇੱਕ ਵਾਰੀ ਸਾਨੂੰ ਪਹੁੰਚਦਾ ਕਰ ਦਿਆ ਕਰੋ। ਜੇ ਕੁੜਤੇ ਪਜਾਮੇ ਦਾ ਕੱਪੜਾ ਜਾਂ ਕੋਈ ਪੱਗ ਦਾ ਖਰੀਦਣਾ ਆਪਣੇ ਕੋਲ, ਉਹ ਤੁਸੀਂ ਇੱਥੋਂ ਖਰੀਦ ਸਕਦੇ ਹੋ ਨਾ ਫੋਨ ਰਾਹੀਂ। ਫੁੱਲ ਜ਼ਿੰਮੇਵਾਰੀ ਹੋਊਗੀ ਪੂਰੀ ਕੱਪੜੇ ਦੀ। ਹੁਣ ਆਪਾਂ ਘੇਰ ਕਿਵੇਂ ਚੈੱਕ ਕਰਾਂਗੇ? ਸਲਵਾਰ ਦੇ ਆਪਾਂ ਜਿਹੜੇ ਫੱਟੇ ਚੌੜੇ ਪਾਏ ਸੀ ਉਹ ਸੀਗੇ 12, 6 ਇੰਚ ਫੀਤਾ ਕੱਢਾਂਗੇ, 12 ਦਾ ਤਾਂ ਹੁੰਦਾ 6 ਹੁੰਦਾ ਨਾ। ਹੁਣ ਇੱਥੋਂ ਆਪਾਂ 70 ਇੰਚ ਘੇਰ ਪਾ ਦਾਂਗੇ ਇਸ ਭੈਣ ਨੂੰ। ਹਾਂ, 70 ਤੋਂ ਵੀ ਥੋੜਾ ਜਿਹਾ ਵਧਾ ਦਿੰਦੇ ਹਾਂ।
ਲਓ ਜੀ, ਠੀਕ ਆ, 10.5 ਇੰਚ ਝੋਲੀ ਆ। ਬਾਕੀ ਨਾ ਭੈਣਾਂ ਤੋਂ ਪੁੱਛ ਲਿਆ ਕਰੋ, ਕਈ ਭੈਣਾਂ ਸਲਵਾਰ ਭਾਰੀ ਪਾਉਂਦੀਆਂ, ਕਈ ਹੌਲੀ ਪਾਉਂਦੀਆਂ ਸਟਰੇਟ ਸਲਵਾਰ, ਹਨਾ। ਚਲੋ ਹੁਣ ਆਪਾਂ ਇਹਨੂੰ ਇਧਰੋਂ ਮੈਂ ਤੁਹਾਨੂੰ ਚੱਕ ਕੇ ਦਿਖਾ ਦੂੰ ਕਿਵੇਂ ਹੈ, ਹਨਾ। ਜੇ ਫਿਰ ਵੀ ਨਹੀਂ ਸਮਝ ਆਉਂਦੀ, ਫਿਰ ਕਮੈਂਟ ਕਰ ਦਿਆ ਕਰੋ, ਮੈਂ ਫਿਰ ਕੋਸ਼ਿਸ਼ ਕਰੂੰਗਾ ਤੁਹਾਨੂੰ ਸਮਝਾਉਣ ਦੀ, ਹਨਾ। 6 ਇੰਚ ਫੀਤਾ ਮੈਂ ਕੱਢੂੰਗਾ, ਆ ਦੇਖੋ 6 ਇੰਚ ਫੀਤਾ ਕੱਢ ਲਿਆ। ਸਲਵਾਰ ਦੀ ਲੰਬਾਈ ਕਿੰਨੀ ਆ? 33 ਆ, ਇੰਨੀ ਤਿਆਰ ਆ। 3 ਇੰਚ ਤਾਂ ਆਪਾਂ ਨੂੰ ਵੱਧ ਰੱਖਣਾ ਹੀ ਪਊਗਾ ਨਾ, ਕਿਉਂਕਿ ਨੇਫਾ ਵੀ ਮੋੜਨਾ ਆਪਾਂ ਤੇ ਵਾਲਾਂ ਦੇ ਵਿੱਚ ਵੀ ਕੱਪੜਾ ਆਊਗਾ ਤੇ ਥੱਲੇ ਪੌਂਚੇ 'ਚ ਵੀ ਆਊਗਾ, ਤਾਂ ਕਰਕੇ 3 ਇੰਚ ਵੱਧ ਰੱਖਦੇ ਆਪਾਂ। ਜਿਹੜਾ ਆਹ 2.5 ਰੱਖਦੇ ਆ, ਇਹ ਇਧਰੋਂ ਆਹ ਅੱਡੀਆਂ ਵਾਲਾ ਪਾਸਾ ਆ ਗਿਆ ਆਪਣਾ, ਦੇਖੋ ਆਹ ਪਾਸਾ ਵੱਡਾ ਹੋ ਜੂ, ਵੱਧ ਜਾਊਗਾ ਸਲਵਾਰ, ਫਿਰ ਅੱਡੀਆਂ ਟਕੀਆਂ ਜਾਣਗੀਆਂ ਵਧੀਆ ਤੇ ਅੱਗੋਂ ਸਲਵਾਰ ਬਿਲਕੁਲ ਸਟਰੇਟ ਰਹੂਗੀ। ਆਹ ਦੇਖੋ, ਮੈਂ ਤੁਹਾਨੂੰ ਫੱਟੀ ਲਾ ਕੇ ਵੀ ਦਿਖਾ ਦਿੰਦਾ ਕਿਵੇਂ ਲਾਉਣੀ ਹੈ, ਇਸ ਤਰ੍ਹਾਂ। ਜਿਵੇਂ ਜਿਵੇਂ ਆਪਾਂ ਉਧਰ ਨੂੰ ਜਾਈ ਜਾਵਾਂ, ਠੀਕ ਆ। ਲਓ ਜੀ, ਆਪਣੀ ਸਾਰੀ ਸਲਵਾਰ ਕੱਟ ਕੇ ਤਿਆਰ ਹੋ ਗਈ ਨਾ। ਕੁਛ ਕੱਪੜਾ ਆਪਣੇ ਕੋਲੇ ਆ ਪਿਆ ਪੌਂਚੇ ਹੇਠਾਂ ਲਾਉਣ ਨੂੰ, ਕੁਛ ਆ ਪਿਆ, ਨਾਲਾ ਵੀ ਨਾਲ ਦਾ ਪੈ ਜਾਊਗਾ। ਬਾਕੀ ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ। ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਨੰਬਰ ਐਡ ਕਰਵਾਉਣਾ ਹੁੰਦਾ ਹਨਾ WhatsApp ਵਾਲੇ 'ਚ, ਤਾਂ ਉਹਦੇ ਉੱਪਰ ਮੈਨੂੰ ਕੁਝ ਵੀ ਭਾਵੇਂ ਬੋਲ ਕੇ ਭੇਜ ਦਿਆ ਕਰੋ, ਭਾਵੇਂ ਹੈਲੋ ਲਿਖ ਕੇ ਭੇਜ ਦਿਆ ਕਰੋ, ਤਾਂ ਕਿ ਤੁਹਾਡੇ ਕੋਲੇ ਦੋਨੇ ਚੈਨਲਾਂ ਦੀਆਂ ਆਪਣੇ ਵੀਡੀਓ ਆਉਣ ਲੱਗ ਜਾਣ। ਤੇ ਸਿਲਾਈ ਦੀ ਵੀਡੀਓ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ, ਬਾਈ ਤੁਸੀਂ ਸਿਲਾਈ ਦੀ ਵੀਡੀਓ ਪਾਓ। ਸਿਲਾਈ ਦੀ ਜਲਦੀ ਵੀਡੀਓ ਆਪਾਂ ਪਾਵਾਂਗੇ ਵਧੀਆ ਸ਼ੌਂਕ ਦੇ ਨਾਲ, ਹਨਾ। ਐ ਕਾਹਲੀ ਜਿਹੀ ਨਹੀਂ ਮੈਥੋਂ ਕੰਮ ਹੁੰਦਾ ਵੀ ਮੈਨੂੰ ਇਹ ਹੁੰਦਾ ਵੀ ਤੁਹਾਨੂੰ ਸਮਝ ਆਵੇ ਪੂਰੀ ਕਿਵੇਂ ਪਲੋਈਆਂ ਪਾਉਣੀਆਂ, ਕਿਵੇਂ ਗਲਾ ਪੇਸਟਿੰਗ ਕਰਨਾ, ਠੀਕ ਆ ਜੀ। ਤੇ ਬਾਕੀ ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।